ਵਾਹਿਗੁਰੂ। ਵਾਹਿਗੁਰੂ। ਸੰਗਤ ਜੀ, ਦਰਸ਼ਨ ਕਰੋ ਜੀ ਨਗਰ ਕੀਰਤਨ ਸਾਹਿਬ ਦੇ। ਗੁਰੂ ਮਹਾਰਾਜ ਦੀ ਸਵਾਰੀ ਲੰਘੀ ਸਾਡੇ ਪਿੰਡ ਵਿੱਚ ਦੀ ਅੱਜ। ਵਾਹਿਗੁਰੂ
ਮੇਰੀ ਬਣਾ ਪਹਿਲਾਂ ਵੀਡੀਓ, ਜਵਾਕਾਂ ਨੇ ਕਹਿਣਾ ਮੇਰੀ ਮਾਂ ਕਿਤੇ ਕੌਲੀਆਂ ਚੱਕੀ ਫਿਰਦੀ ਹੈ।
ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੀ ਜਾਂਦਾ। ਮਹਾਰਾਜ ਨੇ ਦਰਸ਼ਨ ਮੇਲਾ ਬਖਸ਼ਿਆ ਤੁਹਾਨੂੰ। ਗੱਲਾਂ ਤਾਂ ਬਥੇਰੀਆਂ ਕਰਦੇ ਰਹਿੰਦੇ ਅੱਗੋਂ ਪਿੱਛੋਂ। ਵਾਹਿਗੁਰੂ ਵਾਹਿਗੁਰੂ, ਸੱਚਾ ਪਾਤਸ਼ਾਹ ਮਿਹਰ ਕਰੀ ਸਭ ਤੇ। ਸਦਾ ਹੀ ਨਿਸ਼ਾਨ ਝੂਲਦੇ ਰਹਿਣੇ ਆ ਖਾਲਸੇ ਦੇ ਜੀ। ਵਾਹਿਗੁਰੂ।
ਹਾਂਜੀ।
ਵਾਹਿਗੁਰੂ। ਸਾਧ ਸੰਗਤ ਜੀ, ਗੁਰੂ ਘਰ ਵੱਲੋਂ ਨਗਰ ਕੀਰਤਨ ਸਾਹਿਬ ਦੇ ਦਰਸ਼ਨ ਕਰਵਾਏ ਗਏ ਆ। ਸੋ ਸਾਧ ਸੰਗਤ ਦਰਸ਼ਨ ਮੇਲਾ ਕਰੋ ਗੁਰੂ ਘਰ ਦਾ। ਸਤਿਨਾਮ ਵਾਹਿਗੁਰੂ ਜਪੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਵਾਹਿਗੁਰੂ
ਹੌਲੀ ਹੌਲੀ ਨੰਗੂ ਭੂਆ ਪੜਾ ਤਾਂ ਇੱਕੋ ਹੀ ਸੀਗਾ। ਉਹ ਫਿਰ ਖੜ ਕੇ ਮੱਥਾ ਟੇਕਦੇ ਨੇ।
ਵਾਹਿਗੁਰੂ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਕਰਨ ਇੱਧਰ ਹੋ ਜਾ, ਤੈਨੂੰ ਆ ਇੱਧਰ ਹੋ ਜਾ ਪਹਿਲਾਂ ਮੈਂ ਤੈਨੂੰ ਆ।
ਇਹਦੇ ਨਾਲ ਦੀ ਗੱਡੀ ਮੇਰੇ ਕੋਲ ਇੱਥੇ। ਹਾਂ ਬਸ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਨੇ ਕਿਰਪਾ ਕੀਤੀ, ਸਿੰਘ ਤੇ ਸਿੰਘ ਇਕੱਲਾ ਹੀ ਸਜਾ ਆਉਂਦਾ ਹੈ ਐਡੀ ਵੱਡੀ ਗੱਡੀ 'ਚ। ਹੋਰ ਜੀ ਮਹਾਰਾਜ, ਕੀ ਹਾਲ ਹੈ? ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ। ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ ਗੁਰੂ ਮਹਾਰਾਜ ਦੇ। ਅੱਜ ਪਿੰਡ ਆਪਣੇ ਵਿੱਚ ਨਗਰ ਕੀਰਤਨ ਸੀਗਾ ਜੀ। ਮਹਾਰਾਜ ਨੇ ਕਿਰਪਾ ਕੀਤੀ ਸਭ ਤੇ। ਧੰਨਵਾਦ, ਸ਼ੁਕਰਾਨਾ ਕਰਦੇ ਹਾਂ ਵਾਹਿਗੁਰੂ ਜੀ ਦਾ।
ਓਕੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਵਾਹਿਗੁਰੂ ਸਭ ਤੇ ਮਿਹਰ ਕਰੂਗਾ ਜੀ। ਓਕੇ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।